ਹਾਂ, ਇਹ ਸਾਡਾ ਗਿੱਦੜਬਾਹਾ ਦਾ ਲੋਕਲ ਨੰਬਰ ਆ ਜੀ।
ਠੀਕ ਹੈ ਜੀ।
2014 ਮਾਡਲ ਆ, ਰੰਗ ਰੁੰਗ ਤੋਂ ਰਹਿਤ ਹੈ ਜੀ। 2014 ਮਾਡਲ ਆ ਜੀ, ਨਾਲ ਦੀ ਹੈ ਟਾਇਰ ਟੂਰ।
ਠੀਕ ਹੈ ਜੀ।
ਇਹ ਨੰਬਰ ਹਰਿਆਣਾ ਜੀ, NOC ਕਾਗਜ਼ ਸਾਰੇ ਆਪਾਂ ਨੂੰ ਮਿਲ ਜਾਣਗੇ। ਇੰਜਨ ਗੇਅਰ ਦਾ ਵੀ ਸਹੀ ਹੈ ਟਰੈਕਟਰ। ਇਹ ਰਿਵਰਸ ਸਪੀਡ ਕੋ 14 ਦੇ ਟਾਇਰਾਂ ਦਾ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ, ਡਬਲ ਕਲੱਚ ਮੰਨ ਲਓ, ਟੌਪ ਮਾਡਲ ਆ ਜੀ।
ਹਾਂਜੀ, ਠੀਕ ਹੈ ਜੀ।
ਇਹ 2003 ਮਾਡਲ ਆ ਜੀ, ਪੰਜਾਬ ਨੰਬਰ ਆ ਜੀ।
ਹਾਂਜੀ, ਠੀਕ ਹੈ ਜੀ।
ਇੰਜਨ ਗੇਅਰ ਦਾ ਸਹੀ ਆ, ਰੰਗ ਰੁੰਗ ਤੋਂ ਇਹ ਵੀ ਰਹਿਤ ਆ ਜੀ। ਫਸਟ ਪਾਰਟੀ ਹੈ, ਟਾਇਰ ਟੂਰ ਇਹ ਵੀ ਨਾਲ ਦੀ ਹੈ ਜੀ।
ਠੀਕ ਹੈ ਜੀ।
ਰੰਗ ਰੁੰਗ ਤੋਂ ਰਹਿਤ ਆ ਜੀ, ਮਾੜੀ ਮੋਟੀ ਮਗਰਾੜਾਂ ਦੀ ਟੱਚਿੰਗ ਹੋਈ ਹੈ ਜੀ, ਹਲਕੀ ਫੁਲਕੀ। ਇਹ ਬਾਈ ਜੀ 2016 ਮਾਡਲ ਆ, T20 ਹੈ, 20 ਸਪੀਡਾਂ ਵਾਲਾ ਟਰੈਕਟਰ। ਇਹ ਬਾਈ ਜੀ 2016 ਮਾਡਲ ਆ, ਹਰਿਆਣਾ ਨੰਬਰ ਆ, ਫਸਟ ਪਾਰਟੀ ਆ। 2016 ਮਾਡਲ ਹੀ, ਇਹ ਵੀ ਨਵਾਂ ਟਰੈਕਟਰ ਹੈ ਜੀ। ਜਮਾਂ ਜਮਾਂ ਕਲਮ ਦਾ ਵੀ ਨਿਸ਼ਾਨ ਨਹੀਂ, ਇਕੱਲਾ ਬੰਪਰ ਰੰਗ ਹੋਇਆ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਖੜੇ ਆ ਪਿੰਡ ਥੇੜੀ ਤੇ ਜ਼ਿਲ੍ਹਾ ਮੁਕਤਸਰ। ਬਾਈ ਬਰਾੜ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ ਬਰਾੜ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਤੇ ਬਾਈ ਲੋਕੇਸ਼ਨ ਕੀ ਪੈ ਗਈ ਆਪਣੀ, ਪਹਿਲਾਂ ਤਾਂ ਇਹ ਦੱਸੋ।
ਲੋਕੇਸ਼ਨ ਬਾਈ ਜੀ, ਤਹਿਸੀਲ ਤਾਂ ਸਾਡੀ ਹੈਗੀ ਗਿੱਦੜਬਾਹਾ, ਪਿੰਡ ਥੇੜੀ ਭਾਈ ਕੀ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਅਸੀਂ ਮਲੋਟ ਤੇ ਮੰਨ ਲਓ ਗਿੱਦੜਬਾਹਾ ਦੇ ਸੈਂਟਰ 'ਚ ਹੀ ਆ ਜੀ।
ਆਹ ਰੋਡ ਜਾਂਦਾ ਤੁਹਾਡੇ ਬਾਹਰ ਮੂਹਰ ਦੀ ਹਨਾ, ਤੇ ਰੋਡ ਦੇ ਉੱਤੇ ਹੀ ਟਰੈਕਟਰ ਖੜੇ ਹੁੰਦੇ ਆ ਨਾ।
ਹਾਂਜੀ, ਉੱਤੇ ਹੀ ਹਾਂਜੀ ਆਪਣਾ ਘਰ ਹੈ ਜੀ।
ਠੀਕ ਹੈ। ਤੇ ਟਰੈਕਟਰ ਕਾਪੀ ਕਾਗਜ਼ਾਂ ਦੇ ਕਿਵੇਂ ਨੇ?
ਓਕੇ ਜੀ ਬਾਈ ਜੀ।
ਤੇ ਇੰਜਨ ਗੇਅਰ ਦੇ?
ਇੰਜਨ ਗੇਅਰ ਦਾ ਸਹੀ ਜੀ ਬਾਈ ਜੀ, ਚੈੱਕ ਕਰਕੇ ਲੈ ਜਾਣਾ ਬਾਈ ਟਰੈਕਟਰ।
ਠੀਕ ਹੈ ਜੀ।
ਜੋ ਵੀ ਜਿਸ ਨੇ ਜਿਹਨੇ ਵੀ ਬਾਈ ਨੇ ਲੈਣਾ ਟਰੈਕਟਰ, ਚੈੱਕ ਕਰਕੇ, ਵਾਹ ਕੇ, ਚਲਾ ਕੇ, ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਠੀਕ ਹੈ। ਬਾਈ ਬਰਾੜ, ਹਰਿਆਣਾ ਨੰਬਰ ਕਿਹੜਾ ਪੰਜਾਬ?
ਹਰਿਆਣਾ ਨੰਬਰ ਵੀ ਆ, ਪੰਜਾਬ ਨੰਬਰ ਵੀ ਆ ਜੀ, ਰਾਜਸਥਾਨ ਨੰਬਰ ਵੀ ਆ, ਸਾਰੇ।
ਤਿੰਨੇ ਹੀ ਨੰਬਰ ਨੇ।
ਸਾਡਾ ਬਾਰਡਰ ਜੇ ਤੇ ਆ ਗਿਆ ਜੀ, ਹਰਿਆਣਾ ਵੀ ਨੇੜੇ ਆ, ਰਾਜਸਥਾਨ ਵੀ ਨੇੜੇ ਆ, ਪੰਜਾਬ 'ਚ ਤਾਂ ਬੈਠੇ ਆ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਹੁਣ ਬਾਈ ਬਰਾੜ ਆਪਾਂ 855 ਤੋਂ ਸਟਾਰਟ ਕਰਦੇ ਆ ਇਹ ਤੋਂ, ਤੇ ਇਹਦੇ ਮੂਹਰੇ ਬੰਪਰ ਬੂੰਪਰ ਘੋੜਨਾ ਆਇਆ ਕਰਿਆ ਖੜਾ, ਨਵਾਂ ਲਾਉਣਾ ਹੈ।
ਇਹ ਲਾਉਣਾ ਬੰਪਰ ਨਵਾਂ ਲਾਉਣਾ ਜੀ। ਹਾਂ, ਇਹ ਸਾਡਾ ਗਿੱਦੜਬਾਹਾ ਦਾ ਲੋਕਲ ਨੰਬਰ ਆ ਜੀ।
ਠੀਕ ਹੈ ਜੀ।
2014 ਮਾਡਲ ਆ, ਰੰਗ ਰੁੰਗ ਤੋਂ ਰਹਿਤ ਆ ਜੀ।
ਠੀਕ ਹੈ ਜੀ।
ਹਾਂਜੀ, ਟੌਪ ਮਾਡਲ ਟਰੈਕਟਰ ਆ ਬਾਈ ਜੀ।
ਹਾਂਜੀ, ਜੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਟਾਇਰ ਮੰਨ ਲਓ ਅੱਧੇ ਕਾ ਜੀ, ਟਾਇਰ ਇਹਦੇ ਪਾਉਣੇ ਆ, ਬਸ ਟਾਈਮ ਨਹੀਂ ਲੱਗਿਆ, ਤਾਂ ਹੀ ਤਾਂ ਤੁਹਾਨੂੰ ਆਖਿਆ ਟਾਇਰ।
ਠੀਕ ਹੈ ਜੀ। ਟਾਇਰ ਨਵੇਂ ਪੈਣਗੇ।
ਹਾਂਜੀ
ਠੀਕ ਹੈ, ਟਾਇਰ ਨਵੇਂ ਪੈ ਕੇ ਮਿੱਤਰੋ ਟਰੈਕਟਰ ਬਾਈ ਦੇਊਗਾ। ਕਨੋਪੀ ਵਗੈਰਾ ਲੱਗੀ ਹੋਈ ਆ, ਉਹੋ ਜਿਹਾ ਰੇਟ ਬਾਈ ਚੇਂਜ ਹੋ ਜਾਊਗਾ ਹਨਾ।
ਹਾਂਜੀ,
ਡਬਲ ਡਿਸਟ੍ਰੀਬਿਊਟਰ 'ਚ ਹੈ, ਚੰਗਾ ਟਰੈਕਟਰ, ਰੰਗ ਪੇਂਟ ਤੋਂ ਬਾਈ ਕਹਿੰਦਾ ਰਹਿਤ ਹੈ, ਯਾਨੀ ਕਿ ਹੈ ਹੀ ਨਹੀਂ ਰੰਗ ਪੇਂਟ।
ਰਹਿਤ ਆ ਜੀ। ਹਾਂਜੀ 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 ਬਾਈ ਜੀ,
ਤੇ ਬਾਈ ਮਾਡਲ ਤੇ ਰੇਟ?
2014 ਮਾਡਲ ਆ ਜੀ।
ਹਾਂਜੀ,
ਇਹ ਬਾਈ ਜੀ ਟਰੈਕਟਰ ਆਪਾਂ ਦੇ ਦਾਂਗੇ 4,65,000 ਰੁਪਏ ਦਾ।
ਐਦਾਂ ਹੀ ਆਹ ਟਾਇਰਾਂ 'ਚ ਹੀ ਟਾਇਰ ਪਾ ਕੇ ਕਿੰਨੇ ਦਾ?
ਹਾਂਜੀ, ਨਹੀਂ ਟਾਇਰ ਪਾ ਕੇ ਜੀ। ਹਾਂ, ਟਾਇਰ ਪਾ ਕੇ, ਟਾਇਰ ਇਹਦੇ 80-85 ਪੈਸੇ ਪਾ ਦਾਂਗੇ ਜੀ।
ਹਾਂਜੀ,
4,65,000 ਦਾ ਜੀ।
4,65,000 ਦਾ ਇਹ ਮਿੱਤਰੋ 855 ਬਣੂਗਾ।
ਹਾਂਜੀ ਹਾਂਜੀ, ਨੰਬਰ ਸਾਡਾ ਲੋਕਲ ਗਿੱਦੜਬਾਹਾ ਦਾ ਜੀ।
ਚੰਗਾ ਟਰੈਕਟਰ ਹੈ। ਠੀਕ ਹੈ ਜੀ। ਮੂਹਰੇ ਆ ਗਿਆ ਸਵਰਾਜ 744 4 ਸਟਾਰ ਰਿਵਰਸ PTO ਹੈ।
744 ਹੈ ਜੀ।
ਬਾਈ ਦੱਸੀ ਇਹਦੇ ਬਾਰੇ।
2014 ਮਾਡਲ ਆ ਜੀ, ਨਾਲ ਦੀ ਹੈ ਟਾਇਰ ਟੂਰ।
ਠੀਕ ਹੈ ਜੀ।
ਇਹ ਨੰਬਰ ਹਰਿਆਣਾ ਜੀ, NOC ਕਾਗਜ਼ ਸਾਰੇ ਆਪਾਂ ਨੂੰ ਮਿਲ ਜਾਣਗੇ। ਇੰਜਨ ਗੇਅਰ ਦਾ ਵੀ ਸਹੀ ਹੈ ਟਰੈਕਟਰ, ਰੰਗ ਰੁੰਗ ਤੋਂ ਜਮਾ ਰਹਿਤ ਹੈ ਜੀ।
ਇੰਜਨ ਗੇਅਰ ਤਾਂ ਸਹੀ ਹੈ ਜੀ। ਠੀਕ ਹੈ, ਰੰਗ ਰੁੰਗ ਨਹੀਂ ਹੈਗਾ।
ਨਾ ਜੀ ਨਾ,
ਠੀਕ ਹੈ ਜੀ। ਤੇ ਛਤਰੀ ਮਿਲ ਜੂ ਜੀ?
ਛਤਰੀ ਦੇ ਦਾਂਗੇ, ਟਾਪ ਲਿੰਕ ਫੱਟੀ ਹੈਗੀ ਹੈ ਜੀ।
ਠੀਕ ਹੈ ਜੀ, ਛਤਰੀ ਵੀ ਮਿਲ ਜੂਗੀ। ਟਰੈਕਟਰ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ, ਵਾਹ ਕੇ ਤਸੱਲੀ ਕਰਕੇ ਟਰੈਕਟਰ ਲਿਜਾ ਸਕਦੇ ਹੋ। ਟਰੈਕਟਰ ਚੰਗਾ ਹੈ। ਤੇ ਮਾਡਲ ਤੇ ਰੇਟ ਬਾਈ?
ਮਾਡਲ 2014 ਜੀ ਇਹ ਬਾਈ ਜੀ।
ਤੇ ਰੇਟ ਬਾਈ?
ਰੇਟ ਇਹਦਾ ਜੀ ਮੰਨ ਲਓ ਬਾਈ ਜੀ 4.25 ਮੰਗਦੇ ਆ, 4 ਲੱਖ ਦਾ ਦੇ ਦਾਂਗੇ ਜੀ।
4 ਦਾ ਪੂਰੇ ਦਾ।
ਹਾਂਜੀ।
ਜੇ ਜਗਸੀਰ ਕਈ ਵਾਰ ਕੋਈ ਵੀਡੀਓ ਦੇਖ ਕੇ ਆਇਆ ਹੋਰ ਵੀ ਮੌਕੇ ਤੇ ਹੋ ਜੂ ਮਾਨਤਾਨ।
ਚਲੋ ਕੋਈ ਨਹੀਂ, ਮਾਨਤਾਨ ਹੋ ਜਾਂਦਾ ਬਾਈ ਜੀ। ਹਾਂ, ਹਾਂਜੀ ਹਾਂਜੀ।
ਠੀਕ ਹੈ, ਮੌਕੇ ਤੇ ਮਾਨਤਾਨ ਹੋਰ ਵੀ ਹੋ ਜੂ ਮਿੱਤਰੋ। ਤੇ ਮੂਹਰੇ ਆ ਗਿਆ 855।
ਇਹ 2018 ਮਾਡਲ ਆ ਜੀ,
ਠੀਕ ਹੈ ਜੀ। ਟਾਇਰ ਤਾਂ ਬਾਈ ਬਿਲਕੁਲ ਚੌਕੜਾ, ਰੁਪਈਏ ਹੀ ਪਏ ਨੇ।
ਨਵਾਂ ਜੀ।
ਬਿੱਲ ਮਿਲ ਜੂ?
ਬਿੱਲ ਲੈ ਦਾਂਗੇ ਜੀ, ਬਿੱਲ ਲੈ ਦਾਂਗੇ।
ਬਿੱਲ ਮਿਲ ਜੂ ਮਿੱਤਰੋ।
ਹਾਂਜੀ।
ਟਰੈਕਟਰ ਰਿਵਰਸ ਪੀਟੀਓ ਹੈ। ਤੇ ਬਾਈ ਦੱਸੀ ਇਹਦੇ ਬਾਰੇ।
ਇਹ ਰਿਵਰਸ ਸਪੀਡ ਕੋ 14 ਦੇ ਟਾਇਰਾਂ ਦਾ ਟਰੈਕਟਰ ਆ ਜੀ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਮੰਨ ਲਓ, ਟੌਪ ਮਾਡਲ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਸਮਾਨ ਇਹਦੇ ਨਾਲ ਵੀ ਮੰਨ ਲਓ ਛਤਰੀ, ਡੰਡਾ, ਫੱਟੀ ਸਭ ਕੁਝ ਹੋਊਗਾ।
ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਸਹੀ ਹੈ ਜੀ।
ਸਹੀ ਹੈ।
ਹਾਂਜੀ, ਵਾਹ ਕੇ ਤਸੱਲੀ ਕਰਕੇ ਲੈ ਜੇ ਬੰਦਾ ਜੀ।
ਰੰਗ ਪੇਂਟ ਦਾ
ਰੰਗ ਪੇਂਟ ਦਾ ਰੀਜਨਲ ਆ ਜੀ, ਕੱਲੇ ਮਗਰਾੜ ਨਵੇਂ ਲੱਗੇ ਆ ਦੁਬਾਰਾ ਜੀ।
ਠੀਕ ਹੈ ਜੀ। ਦੁਬਾਰਾ ਲੱਗਿਆ ਮਗਰਾਟ?
ਹਾਂਜੀ ਹਾਂਜੀ
ਮਗਰਾਟ ਮਿੱਤਰੋ ਦੁਬਾਰਾ ਲੱਗੇ ਨੇ ਨਵੇਂ।
ਹਾਂਜੀ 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 ਹਾਂਜੀ।
ਪੇਟੀ ਬੰਦ ਆ, ਪੇਟੀ ਬੰਦ ਲੱਗੇ ਹੋਏ ਨੇ। ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਮਾਡਲ ਤੇ ਰੇਟ ਬਾਈ ਜੀ ਅਕਸਰ
ਇਹ 2018 ਮਾਡਲ ਆ ਜੀ। ਇਹ ਬਾਈ ਜੀ ਆਪਾਂ 5.5 ਲੱਖ ਰੁਪਈਆ ਦੇਣਾ ਟਰੈਕਟਰ।
5.5 ਲੱਖ ਦਾ ਇਹ ਟਰੈਕਟਰ ਮਿੱਤਰੋ ਨੈਟ ਫਿੱਟ ਬਣੂਗਾ।
ਹਾਂਜੀ ਹਾਂਜੀ
ਟਰੈਕਟਰ ਚੰਗਾ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ। ਅੱਗੇ ਆ ਗਿਆ ਬਾਈ 3730 ਫੋਰਵਰਡ। ਬਾਈ ਦੱਸੀ ਇਹਦੇ ਬਾਰੇ।
ਹਾਂਜੀ। ਇਹ 2003 ਮਾਡਲ ਆ ਜੀ, ਪੰਜਾਬ ਨੰਬਰ ਆ ਜੀ।
ਹਾਂਜੀ, ਠੀਕ ਹੈ ਜੀ,
ਇੰਜਨ ਗੇਅਰ ਦਾ ਸਹੀ ਆ, ਰੰਗ ਰੁੰਗ ਤੋਂ ਇਹ ਵੀ ਰਹਿਤ ਆ ਜੀ।
ਠੀਕ ਹੈ ਜੀ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ
ਟਾਇਰ ਮੰਨ ਲਓ ਜੀ 60-70 ਪੈਸੇ ਹੈਗੇ ਆ ਜੀ।
ਠੀਕ ਹੈ ਜੀ।
ਹਾਂਜੀ
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
ਹਾਂਜੀ।
ਸਾਰਾ ਬਾਈ ਕਹਿੰਦਾ ਸੀਲਡ ਹੈ ਸਾਰਾ,
ਹਾਂ, ਸਾਰਾ ਰੀਜਨਲ ਆ, ਸੀਲਡ ਆ ਜੀ। ਇੰਜਨ ਗੇਅਰ ਦਾ ਸਹੀ ਹੈ।
ਸਾਰਾ ਸੀਲਡ ਹੈ। ਇੰਜਨ ਗੇਅਰ ਦਾ ਓਕੇ ਆ ਬਾਈ ਕਹਿੰਦਾ। ਤੇ ਮਾਡਲ ਤੇ ਰੇਟ ਬਾਈ
ਇਹ 2003 ਮਾਡਲ ਆ ਜੀ, 2,70,000 ਮੰਗਦੇ ਆ ਬਾਈ ਜੀ। ਇਹ ਨੈਟ ਫਿੱਟ ਆਪਾਂ ਟਰੈਕਟਰ 2.5 ਲੱਖ ਦਾ ਦੇਣਾ।
2.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ ਹਾਂਜੀ ਹਾਂਜੀ।
ਚੰਗਾ ਟਰੈਕਟਰ ਹੈ। ਮੂਹਰੇ ਆ ਗਿਆ 3730 ਸਪੈਸ਼ਲ ਐਡੀਸ਼ਨ।
ਐਡੀਸ਼ਨਲ ਜੀ।
ਤੇ ਇਹਦੇ ਬਾਰੇ ਦੱਸੀ ਬਾਈ।
ਇਹ 2017 ਮਾਡਲ ਆ ਜੀ, ਫਸਟ ਪਾਰਟੀ ਹੈ, ਟਾਇਰ ਟੂਰ ਇਹ ਵੀ ਨਾਲ ਦੀ ਹੈ ਜੀ।
ਹਾਂਜੀ, ਠੀਕ ਹੈ ਜੀ,
ਰੰਗ ਰੁੰਗ ਤੋਂ ਰਹਿਤ ਆ ਜੀ, ਮਾੜੀ ਮੋਟੀ ਮਗਰਾੜਾਂ ਦੀ ਟੱਚਿੰਗ ਹੋਈ ਹੈ ਜੀ, ਹਲਕੀ ਫੁਲਕੀ ਜੀ, ਮਾੜੀ ਮੋਟੀ।
ਠੀਕ ਹੈ ਜੀ। ਕਨੋਪੀ ਵਗੈਰਾ ਲੱਗੀ ਹੋਈ ਹੈ, ਰੇਜ ਨਾਲ ਹੈ।
ਹਾਂਜੀ, ਰੀਜਨਲ ਆ ਸਾਰਾ ਕੁਝ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਟਾਇਰ ਕਿੰਨੇ ਕੁ ਪਏ ਹੋਣੇ ਬਾਈ ਜਗਸੀਰ?
ਟਾਇਰ ਇਹਦੇ ਹੈਗੇ 85-90 ਪੈਸੇ ਜੀ।
85-90 ਪੈਸੇ ਟਾਇਰ ਪਏ ਨੇ।
ਹਾਂਜੀ ਹਾਂਜੀ।
ਅਲੱਗ ਤੋਂ ਕਲੱਚ ਵਾਲਾ ਆ ਗਿਆ ਮਿੱਤਰੋ। ਤੇ ਹਾਂਜੀ, IPTO ਵਾਲਾ ਆ ਗਿਆ।
IP2 ਵਾਲਾ ਆ ਗਿਆ ਜੀ ਇਹ, IP2 ਵਾਲਾ ਆ ਗਿਆ ਜੀ। ਹਾਂਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮਾਡਲ ਤੇ ਰੇਟ ਬਾਈ?
ਇਹ 2017 ਮਾਡਲ ਆ ਜੀ। ਇਹ ਬਾਈ ਜੀ ਆਪਾਂ 5,85,000 ਮੰਗਦੇ ਆ ਤੇ 5,65,000 ਰੁਪਏ ਟਰੈਕਟਰ ਦੇ ਦਾਂਗੇ।
ਹਾਂਜੀ, 5,65,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ। ਮੂਹਰੇ ਆ ਗਿਆ 6055।
ਹਾਂਜੀ।
ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜੀ 2016 ਮਾਡਲ ਆ, T20 ਹੈ, 20 ਸਪੀਡਾਂ ਵਾਲਾ ਟਰੈਕਟਰ ਜੀ।
ਠੀਕ ਹੈ ਜੀ,
ਹਾਂਜੀ। ਇਹਦਾ ਚੌਖੜਾ ਨਵਾਂ ਜੀ MRF ਦਾ, ਰੰਗ ਰੁੰਗ ਤੋਂ ਰਹਿਤ ਆ ਜੀ, ਬਿੱਲ ਲੈ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ। ਰੰਗ ਤੋਂ ਰਹਿਤ ਹੈ।
ਰੰਗ ਤੋਂ ਰਹਿਤ ਆ ਜੀ।
ਹਾਂਜੀ,
ਇੰਜਨ ਗੇਅਰ ਦਾ ਵਾਹ ਕੇ ਲੈ ਜੇ ਜੀ, ਤਸੱਲੀ ਕਰਕੇ ਲੈ ਜੇ ਬੰਦਾ।
ਤਸੱਲੀ ਕਰਕੇ ਲੈ ਜੇ ਬੰਦਾ।
ਹਾਂਜੀ।
ਠੀਕ ਹੈ ਜੀ। ਇੰਜਨ ਗੇਅਰ
ਫਸਟ ਪਾਰਟੀ ਹੈ, ਹਰਿਆਣਾ ਨੰਬਰ ਆ, NOC ਮਿਲ ਜੂ, ਜੋ ਕਾਗਜ਼ ਚਾਹੀਦਾ ਉਹ ਮਿਲ ਜੂ।
ਹਾਂਜੀ ਉਹ ਮਿਲ ਜੂਗਾ। ਟਰੈਕਟਰ ਮਿੱਤਰੋ ਚੰਗਾ ਟਰੈਕਟਰ ਦੇਖ ਸਕਦੇ ਹੋ ਤੁਸੀਂ।
ਹਾਂਜੀ।
ਮਾਡਲ ਤੇ ਰੇਟ ਬਾਈ
ਇਹਦਾ 2016 ਮਾਡਲ ਆ ਜੀ, ਰੇਟ ਹੈਗਾ ਇਹਦਾ ਬਾਈ ਜੀ 5,15,000 ਰੁਪਈਆ ਤੇ ਦੇ ਦਾਂਗੇ ਜੀ ਇਹ 4,85,000 ਦਾ ਆਪਾਂ।
ਦੇਣਾ ਕਿੰਨੇ ਦਾ? 4,85,000 ਦਾ ਮਿੱਤਰੋ ਇਹ ਟਰੈਕਟਰ ਨੈਟ ਬਣੂਗਾ।
ਹਾਂਜੀ ਹਾਂਜੀ।
ਤੇ ਮੂਹਰੇ ਆ ਗਿਆ 445 ਪਾਵਰ।
ਪਾਵਰ ਟਰੈਕ 445 ਜੀ।
ਹਾਂਜੀ, ਇਹਦੇ ਬਾਰੇ ਦੱਸਿਓ।
ਇਹ ਬਾਈ ਜੀ 2010 ਮਾਡਲ ਹੈ।
ਹਾਂਜੀ।
ਨੰਬਰ ਇਹ ਵੀ ਹਰਿਆਣਾ, ਫਸਟ ਪਾਰਟੀ ਹੈ।
ਠੀਕ ਹੈ ਜੀ।
ਚੌਕੜਾ ਨਵਾਂ ਜੀ ਇਹਦਾ।
ਠੀਕ ਹੈ ਜੀ।
ਰੰਗ ਰੁੰਗ ਤੋਂ ਇਹ ਵੀ ਰਹਿਤ ਹੈ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ?
ਹਾਂਜੀ, ਇੰਜਨ ਗੀਅਰ ਦਾ ਸਹੀ ਹੈ ਜੀ, ਤਸੱਲੀ ਕਰਕੇ ਲੈ ਜੇ ਬੰਦਾ, ਵਾਹ ਲੈ, ਕੁਛ ਮਰਜ਼ੀ ਕਰ ਲੈ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਇੰਜਨ ਗੇਅਰ ਦਾ?
ਅਪੋਲੋ ਦੇ ਚਾਰੇ ਟਾਇਰ ਨਵੇਂ ਆ ਜੀ।
ਅਪੋਲੋ ਦੇ ਚਾਰੇ ਟਾਇਰ ਨਵੇਂ ਨੇ।
ਹਾਂਜੀ, ਇਹ 2010 ਮਾਡਲ ਆ ਬਾਈ ਜੀ।
ਮਾਡਲ ਤੇ ਬਾਈ ਰੇਟ? ਹਾਂਜੀ।
ਇਹਦਾ ਆਪਾਂ ਡਿਮਾਂਡ ਕਰਦੇ ਆ 2,60,000 ਰੁਪਈਆ, ਦੇ ਦਾਂਗੇ ਬਾਈ ਜੀ 2,40,000 ਦਾ।
ਹਾਂਜੀ। 2,40,000 ਦਾ ਨੈਟ ਬਣੂ ਮਾਈ ਮਿੱਤਰੋ।
ਹਾਂਜੀ ਹਾਂਜੀ
ਮਾੜਾ ਮੋਟਾ ਹਲਕਾ ਫੁਲਕਾ ਹੋਰ ਹੋ ਜੂ ਜਦੋਂ ਟੇਬਲ ਤੇ ਗੱਲ ਹੋਈ।
ਹਾਂਜੀ ਹਾਂਜੀ।
ਆ ਜਾਓ, ਅਗਲੇ ਟਰੈਕਟਰਾਂ ਦੀ ਗੱਲ ਕਰੀਏ, ਆ ਜਾਓ। 45 ਦਾ ਸੋਨਾਲੀਕਾ ਜੀ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜੀ 2016 ਮਾਡਲ ਆ, ਹਰਿਆਣਾ ਨੰਬਰ ਆ, ਫਸਟ ਪਾਰਟੀ ਆ।
ਠੀਕ ਹੈ ਜੀ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਜਮਾਂ ਸਹੀ ਹੈ ਜੀ।
ਠੀਕ ਹੈ। ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਹਾਂਜੀ ਹਾਂਜੀ।
ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ।
ਪਾਵਰ ਸਟੀਅਰਿੰਗ, ਰਿਵਰਸ ਸਪੀਡ ਵਾਲਾ ਟਰੈਕਟਰ ਹੈ, ਡਬਲ ਕਲੱਚ ਰਿਵਰਸ ਸਪੀਡ ਵਾਲਾ।
ਠੀਕ ਹੈ ਜੀ।
ਹਾਂਜੀ, ਚੰਗੀ ਤਰ੍ਹਾਂ ਤਸੱਲੀ ਕਰਾ ਦਿਓ ਜੀ, ਉਹ ਮਗਰੋਂ ਹੁੱਕ ਹੱਕ ਵੀ।
ਤੇ ਮਾਡਲ? ਠੀਕ ਹੈ ਜੀ।
ਹਾਂ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਪੰਜਾਬ ਨੰਬਰ ਹੈ ਕਿਹੜਾ, ਹਰਿਆਣਾ?
ਇਹ ਨੰਬਰ ਹਰਿਆਣਾ ਜੀ।
ਹਰਿਆਣਾ ਨੰਬਰ ਹੈ।
ਹਾਂਜੀ ਹਾਂਜੀ ਹਾਂ, ਹੁੱਕ ਹੱਕ ਉਵੇਂ ਹੀ ਪਈ ਹੈ ਜੀ, ਬਹੁਤ ਘੱਟ ਚੱਲਿਆ।
ਟਰੈਕਟਰ ਮਿੱਤਰੋ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਠੀਕ ਹੈ ਜੀ। ਮਾਡਲ ਤੇ ਰੇਟ ਬਾਈ?
ਇਹ 2016 ਮਾਡਲ ਆ ਜੀ ਬਾਈ ਜੀ, ਇਹਦਾ 4.25 ਮੰਗਦੇ ਆਪਾਂ ਤੇ 4 ਲੱਖ ਰੁਪਏ ਦਾ ਦੇ ਦਾਂਗੇ ਜੀ।
ਹਾਂਜੀ। 4 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂ।
ਹਾਂ, ਰੰਗ ਰੁੰਗ ਤੋਂ ਰਹਿਤ ਆ ਟਰੈਕਟਰ ਦਾ, ਰੰਗ ਵੇਖੋ।
ਰੰਗ ਤੋਂ ਰਹਿਤ ਹੈ, ਚੰਗਾ ਟਰੈਕਟਰ ਹੈ ਜਾਣੀ।
ਹਾਂਜੀ,
ਮੂਹਰੇ ਆ ਗਿਆ 265 DI Mahindra ਭੂਮੀ ਪੁੱਤਰ।
ਇਹ ਵੀ 2016 ਮਾਡਲ ਹੀ, ਇਹ ਵੀ ਨਵਾਂ ਟਰੈਕਟਰ ਹੈ ਜਮਾਂ ਜਮਾਂ, ਕਲਮ ਦਾ ਵੀ ਨਿਸ਼ਾਨ ਨਹੀਂ, ਇਕੱਲਾ ਬੰਪਰ ਰੰਗ ਹੋਇਆ।
ਠੀਕ ਹੈ ਜੀ। ਠੀਕ ਹੈ ਜੀ, ਇਕੱਲਾ ਬੰਪਰ ਪੇਂਟ।
MRF ਦੇ ਟਾਇਰ ਨਵੇਂ ਆ ਜੀ।
ਠੀਕ ਹੈ ਜੀ।
ਹਾਂਜੀ, ਜਮਾਂ ਸਹੀ ਜੀ, ਤਸੱਲੀ ਕਰਕੇ ਲੈ ਜਾਓ, ਵਾਹ ਕੇ ਲੈ ਜਾਓ, ਚਲਾ ਕੇ ਲੈ ਜਾਓ।
ਤੇ ਇੰਜਨ ਗੇਅਰ ਦਾ ਕਿੱਦਾਂ ਰਹੂ? ਇੰਜਨ ਗੇਅਰ ਦਾ ਜਮਾ ਸਹੀ ਹੈ, ਤਸੱਲੀ ਕਰਕੇ ਬਾਹ ਕੇ ਲੈ ਜਾਓ ਬਾਈ।
ਹਾਂਜੀ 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 ਹਾਂਜੀ।
ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮਾਡਲ ਤੇ ਬਾਈ ਰੇਟ?
ਇਹ 2016 ਮਾਡਲ ਆ ਬਾਈ ਜੀ।
ਹਾਂਜੀ।
ਇਹਦਾ 3,40,000 ਮੁੱਲ ਕਰਦੇ ਆ ਜੀ, 3.25 ਦਾ ਦੇ ਦਾਂਗੇ ਬਾਈ ਜੀ।
ਹਾਂਜੀ। 3.25 ਲੱਖ ਦਾ।
ਹਾਂਜੀ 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 ਹਾਂਜੀ
3.25 ਲੱਖ ਦਾ ਮਿੱਤਰੋ ਇਹ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ 65 ਦਾ EPI, ਇਹਦੇ ਬਾਰੇ ਦੱਸਿਓ।
ਹਾਂਜੀ। ਇਹ 2016 ਮਾਡਲ ਆ ਜੀ, 2016 ਮਾਡਲ ਆ, HR 22 number ਆ ਹਰਿਆਣੇ ਦਾ।
ਹਾਂਜੀ। ਠੀਕ ਹੈ ਜੀ।
ਫਸਟ ਪਾਰਟੀ, ID proof ਸਭ ਕੁਝ ਮਿਲ ਜਾਣਗੇ, NOC ਨਹੀਂ ਇਹਦੀ ਮਿਲਣੀ।
ਠੀਕ ਹੈ ਜੀ।
ਹਾਂਜੀ, ਟਾਇਰ ਮੰਨ ਲਓ ਜੀ 70 ਕੁ ਪੈਸੇ ਕਹਿਣੇ ਜੀ ਇਹਨਾਂ ਨੂੰ ਅਸੀਂ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ? 70 ਕੁ ਪੈਸੇ ਟਾਇਰ ਨੇ ਬਾਈ।
ਹਾਂਜੀ ਹਾਂਜੀ ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਇੰਜਨ ਉਂਜਨ ਦੀ ਸਰਵਿਸ ਹੋਈ ਹੈ, ਮਗਲੈਲ ਬਦਲਿਆ।
ਹਾਂ, ਠੀਕ ਹੈ ਜੀ।
ਹਾਂਜੀ ਹਾਂ, ਡਬਲ ਡਿਸਟ੍ਰੀਬਿਊਟਰ, ਰਿਵਰਸ ਸਪੀਡ ਵਾਲਾ ਟਰੈਕਟਰ, ਤੇਲ ਬ੍ਰੇਕ, EPI।
ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਹਾਂਜੀ, ਠੀਕ ਹੈ ਜੀ। ਇਹ ਮਾਡਲ ਕਿੰਨੇ ਆ ਗਿਆ ਬਾਈ?
ਇਹ 9 ਮਾਡਲ ਹੈ ਜੀ।
9 ਮਾਡਲ।
ਹਾਂਜੀ, ਇਹਦਾ 2,75,000 ਰੁਪਏ ਮੰਗਦੇ ਆ, 2.60 ਕੁ ਦਾ ਦੇ ਦਾਂਗੇ ਜੀ।
9 ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ? 2,75,000 ਡਿਮਾਂਡ ਆ ਬਾਈ, 260 ਦਾ ਟਰੈਕਟਰ ਇਹ ਬਣੂਗਾ।
ਹਾਂ ਹਾਂਜੀ
ਤੇ ਟਰੈਕਟਰ ਚੰਗਾ। ਮੂਹਰੇ ਆ ਗਿਆ ਮੈਸੀ 241, ਦੱਸੀ ਬਾਈ।
ਹਾਂਜੀ। ਇਹ ਵੀ ਰੀਜਨਲ ਆ ਜੀ, 200 ਮੈਸੀ ਵੀ 241 ਤੇ ਮੰਨ ਲਓ ਇਹ 2002 ਮਾਡਲ ਆ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਹੈਗਾ 2,15,000 ਜੀ।
ਠੀਕ ਹੈ ਜੀ।
ਟਰੈਕਟਰ ਆਪਾਂ ਨੈਟ ਫਿੱਟ ਦੇ ਦਾਂਗੇ ਜੀ 1,90,000 ਦਾ।
1 ਲੱਖ।
ਡਬਲ ਕਲੱਚ ਹੈ ਰੀਜਨਲ।
ਠੀਕ ਹੈ ਜੀ।
ਹਾਂਜੀ, ਫਸਟ ਪਾਰਟੀ, ਹਰਿਆਣਾ ਨੰਬਰ।
ਠੀਕ ਹੈ, 1,90,000 ਦਾ ਬਣੂ ਮਿੱਤਰੋ।
ਹਾਂਜੀ, ਅਗਲੇ ਟਾਇਰ ਨਵੇਂ ਆ, ਮਗਰਲੇ 60 ਕੁ ਪੈਸੇ ਆ ਜੀ।
ਤੇ ਟਰੈਕਟਰ ਚੰਗਾ, ਟਰੈਕਟਰ ਦੇ ਸਕਦੇ ਹੋ। ਅਗਲੇ ਟਾਇਰ ਰੁਪਈਆ ਪਏ ਨੇ, ਮਗਰਲੇ 60 ਪੈਸੇ।
ਹਾਂ, ਵੇਟ ਵੂਟ ਹੈਗੇ ਆ, ਡੰਡਾ ਫੱਟੀ ਛਤਰੀ ਸਾਰਾ ਸਮਾਨ ਹੈ।
ਵੇਟ ਵਗੈਰਾ ਲੱਗੇ, ਸਾਰਾ ਕੁਝ ਨਾਲ ਹੈ।
ਹਾਂਜੀ, ਸਮਾਨ ਦੀ ਤਾਂ ਬਾਈ ਜੀ ਸਾਡੀ ਗੱਲ ਆ, ਮੰਨ ਲਓ ਸਮਾਨ ਤਾਂ ਅਸੀਂ ਨਹੀਂ ਵੀ ਆਉਂਦਾ ਨਾ, ਉਹਦੇ ਨਾਲ ਵੀ ਦਿੰਨੇ ਆ ਸਾਰਾ।
ਤੇ ਇਸ ਤੋਂ ਇਲਾਵਾ ਬਾਈ ਹੋਰ ਵੀ ਹੁੰਦੇ ਆ? ਠੀਕ ਹੈ ਜੀ।
ਡੰਡਾ, ਫੱਟੀ, ਛਤਰੀ। ਹੁਣ ਮੰਨ ਲਓ ਡੰਡੇ ਤੋਂ ਬਿਨਾਂ ਕਿਵੇਂ ਵਾਹ ਲੂਗਾ ਬੰਦਾ? ਐਵੇਂ ਕਹੀ ਜੇ ਕਿ 5 ਲੱਖ ਦਾ ਟਰੈਕਟਰ ਹੈ ਤੇ ਟਾਪ ਲਿੰਕ ਵਾਸਤੇ ਮੰਡੀ ਜਾਊਗਾ ਉਹ?
ਹਾਂਜੀ। ਹਾਂਜੀ।
ਸਮਾਨ ਸਾਡੀ ਆਦਤ ਆ, ਸਾਰਾ ਦਿੰਨੇ ਆ।
ਠੀਕ ਹੈ ਜੀ।
ਹਾਂਜੀ।
ਤੇ ਲੋਕੇਸ਼ਨ ਦੁਬਾਰਾ ਫੇਰ ਬੋਲ ਦਿਓ।
ਲੋਕੇਸ਼ਨ ਹੈਗੀ ਹੈ ਜੀ ਸਾਡਾ ਪਿੰਡ ਥੇੜੀ ਭਾਈ ਕੀ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ।
NH 7 ਤੇ ਆਪਣਾ ਮੇਨ ਰੋਡ ਤੇ ਘਰ ਆ ਜੀ, ਮੇਨ ਰੋਡ ਤੇ ਟਰੈਕਟਰ ਹੁੰਦੇ ਆ।
ਠੀਕ ਹੈ ਜੀ।
ਜਦੋਂ ਮਰਜ਼ੀ ਮੰਨ ਲਓ ਤੁਸੀਂ ਆਓ, ਜੀ ਆਇਆਂ ਨੂੰ।
ਹਾਂਜੀ, ਠੀਕ ਹੈ ਜੀ।
ਹਾਂ, 8364046476।
ਮੋਬਾਈਲ ਨੰਬਰ ਕਿੰਨਾ ਬਾਈ ਜੀ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ।
ਜੇ ਵੀਡੀਓ ਵਧੀਆ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।